ਸੋਮਵਾਰ ਨੂੰ ਭਾਰਤੀ stockmarket ਲਾਲ ਰੰਗ ਦੇ ਵਿੱਚ ਖੁੱਲ੍ਹਿਆ, ਕਿਉਂਕਿ ਸੂਚਨਾ ਟੈਕਨੋਲੋਜੀ ਸਟਾਕਾਂ ਦੇ ਵਿੱਚ ਵਿਕਰੀ ਦਾ ਦਬਾਅ ਦੇਖਿਆ ਗਿਆ। ਅੱਜ ਸਵੇਰੇ 9:29 ਤੇ ਸੈਂਸੈਕਸ 242 ਅੰਕ ਜਾਂ 0.30% ਡਿੱਗ ਕੇ 81,220 ਤੇ ਅਤੇ ਨਿਫਟੀ 63 ਅੰਕ ਜਾਂ 0.26% ਡਿੱਗ ਕੇ 24,773 ਤੇ ਬੰਦ ਹੋਇਆ ਹੈ। ਨਿਫਟੀ ਬੈਂਕ 0.28% ਡਿੱਗ ਕੇ 56,384 ਤੇ ਬੰਦ ਹੋਇਆ। ਸੈਕਟਰਲ ਸਾਥੀਆਂ ਵਿੱਚੋਂ ਨਿਫਟੀ IT index ਅਤੇ ਨਿਫਟੀ ਰਿਐਲਟੀ ਸਭ ਤੋਂ ਮਾੜੇ ਪ੍ਰਦਰਸ਼ਨ ਕਰਨ ਵਾਲੇ ਸਨ। ਕ੍ਰਮਵਾਰ 0.61% ਅਤੇ 2.75% ਡਿੱਗ ਗਏ ਨੇ। ਦੱਸ ਦਈਏ ਕਿ ਪਿਛਲੇ ਹਫ਼ਤੇ ਸ਼ੁੱਕਰਵਾਰ ਨੂੰ ਨਿਫਟੀ 50 ਨੇ ਆਪਣੀ ਗਿਰਾਵਟ ਨੂੰ ਵਧਾਇਆ, 24,900 ਦੇ ਤੁਰੰਤ ਸਮਰਥਨ ਪੱਧਰ ਤੋਂ ਹੇਠਾਂ ਖਿਸਕ ਗਿਆ ਅਤੇ 24,837 ਤੇ ਸਥਿਰ ਹੋਇਆ। ਇਹ ਗਿਰਾਵਟ ਮੁੱਖ ਤੌਰ ਤੇ ਕਮਜ਼ੋਰ ਗਲੋਬਲ ਸੰਕੇਤਾਂ ਅਤੇ ਨਿਰਾਸ਼ਾਜਨਕ ਕਾਰਪੋਰੇਟ ਕਮਾਈਆਂ ਕਾਰਨ ਹੋਈ ਹੈ। ਕਿਸੇ ਵੀ ਅਰਥਪੂਰਨ ਵਾਧੇ ਨੂੰ ਮੁੜ ਸ਼ੁਰੂ ਕਰਨ ਦੇ ਲਈ ਸੂਚਾਂਕ ਨੂੰ 25,150 ਦੇ ਨਿਸ਼ਾਨ ਤੋਂ ਉੱਪਰ ਨਿਰਣਾਇਕ ਤੌਰ ਤੇ ਬੰਦ ਹੋਣ ਦੀ ਜ਼ਰੂਰਤ ਹੈ। ਇਸ ਪੱਧਰ ਤੋਂ ਉੱਪਰ ਇੱਕ ਬ੍ਰੇਕਆਊਟ ਆਉਣ ਵਾਲੇ ਸੈਸ਼ਨਾਂ ਵਿੱਚ 25,500 ਅਤੇ 25,700 ਦੇ ਉੱਚ ਟੀਚਿਆਂ ਲਈ ਰਾਹ ਪੱਧਰਾ ਕਰ ਸਕਦਾ ਹੈ। ਉਦੋਂ ਤੱਕ ਵਿਆਪਕ ਦ੍ਰਿਸ਼ਟੀਕੋਣ ਮੰਦੀ ਦੇ ਪਾਸੇ ਰਹਿੰਦਾ ਹੈ। ਨਿਫਟੀ ਮਿਡ ਕੈਪ 100 ਇੰਡੈਕਸ 0.26% ਉੱਪਰ ਅਤੇ ਨਿਫਟੀ ਮਿਡ ਕੈਪ 100 ਬਿਨਾਂ ਕਿਸੇ ਬਦਲਾਅ ਤੇ ਰਿਹਾ। 197 ਪੇਟੀਐਮ, ਸਾਈਐਂਟ, ਆਰਬੀਐਲ ਬੈਂਕ ਅਤੇ ਇੰਦਰਪ੍ਰਸਥ ਗੈਸ ਲਾਭ ਲੈਣ ਵਾਲਿਆਂ ਵਿੱਚ ਸ਼ਾਮਲ ਸਨ, ਜਦਕਿ ਇੰਡੀਅਨ ਐਨਰਜੀ ਐਕਸਚੇਂਜ 6.84% ਡਿੱਗ ਗਿਆ। ਕੋਟਕ ਮਹਿੰਦਰਾ ਬੈਂਕ 6.18% ਡਿੱਗ ਚੁੱਕਿਆ। ਨਾਲ ਹੀ ਸ਼ੁਰੂਆਤੀ ਸੈਸ਼ਨ ਦੇ ਵਿੱਚ ਲੋਢਾ ਡਿਵੈਲਪਰਸ, ਆਰਬੀਆਈ ਕਾਰਡਸ ਅਤੇ ਸੈਂਟਰਲ ਡਿਪਾਜ਼ਿਟਰੀ ਸਰਵਿਸਿਜ਼ ਹੋਰ ਘਾਟੇ ਵਾਲੇ ਸਨ।